ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ sports and cultural club Rurka Kalan ਵੱਲੋਂ NRI ਵੀਰਾਂ ਅਤੇ ਇਲਾਕਾ ਨਿਵਾਸੀਆਂ ਦੀ ਮੰਗ ਨੂੰ ਪੂਰਾ ਕਰਦੇ ਹੋਏ ਅੱਜ ਕਬੱਡੀ ਦਾ ਖੇਡ ਮੈਦਾਨ ਸਾਰੇ ਸਾਲ ਲਈ ਸ਼ੁਰੂ ਕਰ ਦਿੱਤਾ ਗਿਆ, ਜਿਸ ਦਾ ਉਦਘਾਟਨ ਰੁੜਕਾ ਕਲਾਂ ਦੇ ਉੱਘੇ ਕਬੱਡੀ, ਫੁੱਟਬਾਲ ਅਤੇ ਐਥਲੈਟਿਕਸ ਦੇ ਸੀਨੀਅਰ ਖਿਡਾਰੀ ਸਰਦਾਰ ਜਸਕਰਨ ਸਿੰਘ ਸਾਹਿਬ, ਸਰਦਾਰ ਗੁਰਮੇਲ ਸਿੰਘ ਸੰਧੂ ਅਤੇ ਨਰਿੰਦਰ ਕੌਸ਼ਲ ਵੱਲੋਂ ਕਲੱਬ ਦੇ ਅਹੁਦੇਦਾਰਾਂ ਅਤੇ ਇਲਾਕੇ ਦੀਆਂ ਨਾਮਵਰ ਸ਼ਖਸੀਅਤਾਂ ਦੀ ਹਾਜ਼ਰੀ ਦਰਮਿਆਨ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਕਲੱਬ ਦੇ ਚੇਅਰਮੈਨ ਕੁਲਵੰਤ ਸਿੰਘ ਸੰਧੂ ਅਤੇ ਸ਼ਿਵ ਕੁਮਾਰ ਤਿਵਾੜੀ ਜੀ ਨੇ ਦੱਸਿਆ ਕਿ ਰੁੜਕਾ ਕਲਾਂ ਤੋਂ ਕਬੱਡੀ, ਐਥਲੈਟਿਕਸ ਅਤੇ ਫੁੱਟਬਾਲ ਦੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀ ਪੈਦਾ ਹੋਏ ਹਨ, ਜਿਨ੍ਹਾਂ ਵਿੱਚ ਸਰਦਾਰ ਜਸਕਰਨ ਸਿੰਘ ਸਾਹਿਬ, ਗੁਰਮੇਲ ਸਿੰਘ ਸੰਧੂ ਅਤੇ ਨਰਿੰਦਰ ਕੁਮਾਰ ਕੌਸ਼ਲ ਦਾ ਨਾਮ ਸ਼ਾਮਲ ਹੈ, ਜੋ ਅੱਜ ਇੱਥੇ ਹਾਜ਼ਰ ਹਨ ਅਤੇ ਸਾਡੇ ਨਗਰ ਦੇ ਖਿਡਾਰੀਆਂ ਲਈ ਬੜੀ ਪ੍ਰੇਰਣਾ ਦਾ ਸਰੋਤ ਹਨ। ਉਹਨਾਂ ਨੇ ਕਿਹਾ ਕਿ ਕਲੱਬ ਵੱਲੋਂ ਪਿਛਲੇ 4 ਦਹਾਕੇ ਤੋਂ ਨਿਰੰਤਰ ਕਬੱਡੀ ਅਤੇ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਹੁਣ ਛੋਟੀ ਉਮਰ ਤੋਂ ਹੀ ਖਿਡਾਰੀਆਂ ਨੂੰ ਕਬੱਡੀ ਵੱਲ ਪ੍ਰੇਰਿਤ ਕਰਨ ਅਤੇ ਉਹਨਾਂ ਨੂੰ ਤਕਨੀਕੀ ਮੁਹਾਰਤ ਦੇਣ ਲਈ ਕੋਚ ਸੰਤੋਖ ਸਿੰਘ ਨੂੰ ਨਿਯੁਕਤ ਕੀਤਾ ਗਿਆ ਹੈ, ਤਾਂ ਜੋ ਸਾਡੇ ਇਲਾਕੇ ਵਿੱਚੋਂ ਵਧੀਆ ਖਿਡਾਰੀ ਪੈਦਾ ਕੀਤੇ ਜਾ ਸਕਣ। ਇਸ ਮੌਕੇ ਤੇ ਸੀਨੀਅਰ ਖਿਡਾਰੀ ਸਰਦਾਰ ਜਸਕਰਨ ਸਿੰਘ ਸਾਹਿਬ ਅਤੇ ਗੁਰਮੇਲ ਸਿੰਘ ਸੰਧੂ ਜੀ ਨੇ ਖਿਡਾਰੀਆਂ ਨੂੰ ਖੇਡ ਨੂੰ ਖੇਡ ਭਾਵਨਾ ਨਾਲ ਖੇਡਣ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਸਖਤ ਮਿਹਨਤ ਕਰਨ ਦੀ ਪ੍ਰੇਰਣਾ ਦਿੱਤੀ। ਇਸ ਮੌਕੇ ਤੇ ਖਿਡਾਰੀਆਂ ਦਰਮਿਆਨ ਇੱਕ ਸ਼ੋਅ ਮੈਚ ਵੀ ਕਰਵਾਇਆ ਗਿਆ। ਇਸ ਮੌਕੇ ਤੇ ਚੇਅਰਮੈਨ ਕੁਲਵੰਤ ਸਿੰਘ ਸੰਧੂ, ਪ੍ਰਧਾਨ ਜਗਦੀਪ ਸਿੰਘ ਸੰਧੂ, ਕੁਲਵੰਤ ਸਿੰਘ ਬਿੱਟੂ, ਗੁਰਵਿੰਦਰ ਸਿੰਘ ਲੰਬੜਦਾਰ, ਨਰਿੰਦਰ ਕੁਮਾਰ ਕੌਸ਼ਲ, ਪਰਮਜੀਤ ਸਿੰਘ ਪੰਮਾ, ਡਾਕਟਰ ਲੇਖਰਾਮ ਲਵਲੀ, ਬਲਵਿੰਦਰ ਸਿੰਘ ਸੰਧੂ, ਗੁਰਿੰਦਰ ਸਿੰਘ ਸੰਧੂ, ਮਨਜੀਤ ਸਿੰਘ ਸੰਧੂ, ਅਮਰੀਕ ਸਿੰਘ ਸੰਧੂ, ਸੰਤੋਖ ਸਿੰਘ ਕੋਚ, ਪ੍ਰਦੀਪ ਸਿੰਘ ਸੱਗੂ, ਪ੍ਰਿਤਪਾਲ ਸਿੰਘ ਸੰਧੂ, ਬਲਜਿੰਦਰ ਕੁਮਾਰ ਮੰਗਾ, ਬਲਵਿੰਦਰ ਸਿੰਘ ਭੰਬਰਾ, ਮਾਸਟਰ ਕੁਲਵੰਤ ਰਾਮ, ਮੇਜਰ ਸਿੰਘ ਸੰਧੂ, ਨਰਿੰਦਰ ਸਿੰਘ ਬਰਮੀ, ਸਰਬਜੀਤ ਸਿੰਘ, ਚਰਨਜੀਤ ਸਿੰਘ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ।
ਸ਼ਹੀਦ Sardar Bhagat Singh Sports and Culture Club Rurka Kalan ਵੱਲੋਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਕਬੱਡੀ ਦੇ ਖੇਡ ਪ੍ਰੇਮੀਆਂ ਲਈ। ਖਾਸ ਕਰਕੇ ਅਸੀਂ ਕਾਫੀ ਦੇਰ ਤੋਂ ਇਲਾਕਾ ਨਿਵਾਸੀਆਂ ਦੀ ਮੰਗ ਸੀ ਤੇ ਅਸੀਂ ਵੀ ਸੋਚ ਰਹੇ ਸੀ ਵੀ ਸਾਲ ਬਾਅਦ ਟੂਰਨਾਮੈਂਟ ਤਾਂ ਕਰਾਉਂਦੇ ਆ ਕਬੱਡੀ ਦਾ, ਪਰੰਤੂ ਜਿਹੜੀ ਜਨਰੇਸ਼ਨ ਆ ਨਵੀਂ ਕਬੱਡੀ ਲਈ, ਛੋਟੇ ਪਲੇਅਰ ਤੋਂ ਵੱਡੇ ਪਲੇਅਰ ਬਣਨ ਵਾਲੀ ਗੱਲ, ਉਹ ਅਜੇ ਅਮਿੱਟ ਸੀ, ਉਹ ਦਿਸ ਨਹੀਂ ਸੀ ਰਹੀ। ਇਸ ਕਰਕੇ ਅਸੀਂ ਇਹ ਮੀਟਿੰਗ ਕਰਕੇ, ਫੈਸਲਾ ਕਰਕੇ, ਨਗਰ ਨਿਵਾਸੀਆਂ ਨਾਲ ਸਲਾਹ ਕਰਕੇ ਇਸ ਗਰਾਊਂਡ ਦੇ ਵਿੱਚ, ਗੌਰਮੈਂਟ ਹਾਇਰ ਸੈਕੰਡਰੀ ਸਕੂਲ ਰੁੜਕਾ ਕਲਾਂ ਦੀ ਕਬੱਡੀ ਦੀ ਗਰਾਊਂਡ 'ਚ ਇਹਨੂੰ ਲਗਾਤਾਰ ਚਲਾਉਣ ਦਾ ਜਿਹੜਾ ਉਹ ਫੈਸਲਾ ਕੀਤਾ, ਜਿਹਦੇ ਵਿੱਚ ਇਹਨਾਂ ਕਬੱਡੀ ਖਿਡਾਰੀਆਂ ਨੂੰ ਜਿਹੜੀ ਕੋਚਿੰਗ ਆ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਉਹ ਸੇਵਾ ਜਿਹੜੀ ਆ ਉਹ ਸੰਤੋਖ ਸਿੰਘ ਹੁਣੀ ਪਿੰਡ ਰੁੜਕਾ ਕਲਾਂ ਤੋਂ ਆ, ਜਿਹੜੇ ਬੈਸਟ ਐਥਲੀਟ ਆ, ਉਹ ਕਰਾਇਆ ਕਰਨਗੇ।
ਜਿਹੜੇ ਮੰਤਵ ਲਈ ਅਸੀਂ ਇਹਨੂੰ ਸ਼ੁਰੂ ਕੀਤਾ, ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਾਂਗੇ ਵੀ ਉਹ ਮੰਤਵ ਸਾਡਾ ਹੱਲ ਹੋਵੇ, ਵੀ ਪਨੀਰੀ ਜਿਹੜੀ ਆ ਉਹ ਕਬੱਡੀ ਦੀ ਤਿਆਰ ਹੋਵੇ ਤੇ ਉਹ ਪਨੀਰੀ ਅੱਗੇ ਜਾ ਕੇ ਚੰਗੇ ਪਲੇਅਰ ਕਲੱਬਾਂ 'ਚ, ਅਕੈਡਮੀਆਂ 'ਚ ਉਹ ਪਲੇਅਰ ਜਿਹੜੇ ਆ ਚੰਗੇ ਇਸ ਇਲਾਕੇ 'ਚੋਂ ਬਣਨ, ਤਾਂ ਕਿ ਜਿਹੜਾ ਇਲਾਕੇ ਦਾ, ਪਿੰਡ ਦਾ ਨਾਂ ਜਿਹੜਾ ਉਹ ਉੱਚਾ ਹੋਵੇ।
ਸ਼ਿਵ ਨੂੰ ਦੱਸਿਆ ਕਿ ਗਰਾਊਂਡ ਚੱਲਦੀ ਰਹੇ ਤਾਂ ਨਵੀਂ ਪਨੀਰੀ ਆਉਂਦੀ ਰਹਿੰਦੀ ਆ, ਨਹੀਂ ਤਾਂ ਸਾਡੇ ਦਰਮਿਆਨ ਆਪਣੇ ਵੇਲੇ ਦੇ ਪੰਜਾਬ ਪੱਧਰ ਦੇ ਪਲੇਅਰ ਭਾਜੀ ਗੁਰਮੇਲ ਹੋਣੀ ਤੇ ਭਾਜੀ ਜਸਕਰਨ ਹੋਣੀ, ਜਿਨ੍ਹਾਂ ਨੇ ਅੱਜ ਫੀਤਾ ਕੱਟ ਕੇ ਇਸ ਗਰਾਊਂਡ ਦੇ ਕਬੱਡੀ ਦੀ ਲਗਾਤਾਰਤਾ ਦਾ ਰਿਬਨ ਕੱਟਿਆ। ਸਾਨੂੰ ਮਾਣ ਹੈ ਇਸ ਗੱਲ ਦਾ ਕਿ ਜਿੱਥੇ ਗੁਰਮੇਲ ਹੋਣੀ ਆਪਣੇ ਮੌਕੇ ਦੇ ਬਹੁਤ ਤਕੜੇ ਪਲੇਅਰ ਰਹੇ ਆ, ਉੱਥੇ ਜਸਕਰਨ ਹੋਣੀ ਕਬੱਡੀ ਦੇ ਨਾਲ ਨਾਲ ਡਿਸਕਸ ਥਰੋ ਦੇ ਨੈਸ਼ਨਲ ਰਿਕਾਰਡ ਹੋਲਡਰ ਵੀ ਰਹੇ ਆ। ਇੱਦਾਂ ਹੀ ਜੋਰਾ ਸਿੰਘ ਹੋਣੀ, ਸੋਹਣ ਸਿੰਘ ਜੰਪ ਹੋਣੀ, ਬਾਂਕੇ ਹੋਣੀ, ਜਰਨੈਲ ਹੋਣੀ, ਆਪਣੇ ਪਿੰਡ ਦੀ ਟੀਮ ਜ਼ਿਲ੍ਹੇ ਪੱਧਰ ਦੇ ਪਲੇਅਰਾਂ ਦੇ ਵਿੱਚ ਵੱਡੀ ਵਧੀਆ ਟੀਮ ਸੀ। ਇਹਨਾਂ ਦੇ ਵਿਦੇਸ਼ ਜਾਣ ਕਰਕੇ ਲਗਾਤਾਰਤਾ ਨਹੀਂ ਰਹਿ ਸਕੀ, ਪਰ ਇਹਨਾਂ ਦਾ ਨਾਂ ਸੁਣ ਸੁਣ ਕੇ ਅਸੀਂ ਗਰਾਊਂਡਾਂ 'ਚ ਆਉਣਾ ਸ਼ੁਰੂ ਕੀਤਾ ਤੇ ਪਿਛਲੇ 42 ਸਾਲ ਤੋਂ ਲਗਾਤਾਰ ਟੂਰਨਾਮੈਂਟ ਚੱਲਦੇ ਆ। ਪਰ ਥੋੜ੍ਹਾ ਨੁਕਸਾਨ ਇਸ ਕਰਕੇ ਹੁੰਦਾ ਵੀ ਜਦੋਂ ਨਵੀਂ ਪਨੀਰੀ ਨਾ ਆਵੇ ਤਾਂ ਫਿਰ ਉਹ ਵੱਡੇ ਪਲੇਅਰ ਪੈਦਾ ਨਹੀਂ ਹੁੰਦੇ। ਕਿਸੇ ਵੇਲੇ ਸਾਡੇ ਫੁੱਟਬਾਲ ਦੀਆਂ ਤਿੰਨ ਟੀਮਾਂ ਹੁੰਦੀਆਂ ਸੀ ਇੱਥੇ। ਕੁਝ ਸਮੇਂ ਤੋਂ ਪਲੇਅਰ ਤਾਂ ਹੋਰ ਇਲਾਕੇ ਦੇ ਤਾਂ ਪੈਦਾ ਹੋ ਗਏ, ਪਿੰਡ ਪੱਧਰ ਤੇ ਸਾਡੇ ਪਲੇਅਰਾਂ ਦੀ ਕਮੀ ਹੋਈ ਹੈ। ਉਹਦੇ ਵਿੱਚ ਵੀ ਨਰਿੰਦਰ ਹੋਣੀ ਸਾਡੇ ਡਿਊਰੈਂਡ ਕੱਪ ਦੇ ਬੈਸਟ ਸਕੋਰਰ ਰਹੇ ਆ, ਉਹ ਵੀ ਸ਼ਾਮਲ ਆ ਜਿਹੜੇ ਉਦਘਾਟਨ ਕਰਨ ਦੇ ਵਿੱਚ ਆਏ ਆ। ਕੁਲਵੰਤ ਬਿੱਟੂ ਵੀ ਇੱਥੇ ਇਸ ਗਰਾਊਂਡ ਦੇ ਵਿੱਚੋਂ ਗਿਆ ਬਾਹਰ, ਵਿਦੇਸ਼ਾਂ ਚੋਂ ਪੈਸਾ ਇਕੱਠਾ ਕਰਕੇ ਭੇਜਦੇ ਆ। ਹੋਰ ਸਾਰੇ ਜਿੰਨੇ ਪਤਵੰਤੇ ਆ, ਇਹ ਪਰਮਿੰਦਰ ਉਹਨਾਂ ਦਾ ਲੜਕਾ, ਕੀ ਨਾਂ ਇਹਦਾ?
ਹਾਂਜੀ।
ਇੰਦੂ। ਇੰਦੂ ਮੁੰਡਾ ਸਾਡਾ ਇਸ ਵੇਲੇ ਇਲਾਕੇ ਦਾ ਵਧੀਆ ਪਲੇਅਰ ਆ, ਨਿਊਜ਼ੀਲੈਂਡ ਖੇਲਣ ਗਿਆ ਆ। ਇੱਦਾਂ ਇਹਨਾਂ ਬੱਚਿਆਂ ਦੇ ਵਿੱਚੋਂ ਵੀ ਅਸੀਂ ਆਸ ਕਰਦੇ ਹਾਂ ਕਿ ਚੰਗੇ ਪਲੇਅਰ ਪੈਦਾ ਹੋਣ। ਇਹ ਗੁਰਜੀਤ ਮੁੰਡਾ ਇਸ ਕਲੱਬ ਦੇ ਵਿੱਚੋਂ ਓਪਨ ਦੇ ਵਿੱਚ ਖੇਲਦਾ ਮੁੰਡਾ ਕਾਕਾ ਆ, ਇਹ ਰਾਜਸਥਾਨ ਦੀ ਟੀਮ ਜਾ ਕੇ ਖੇਲਦਾ, ਇੱਥੇ ਦੀ ਵਧੀਆ ਟੀਮ ਨਾ ਹੋਣ ਕਰਕੇ। ਹੁਣ ਇਹ ਕੋਸ਼ਿਸ਼ ਕਰਾਂਗੇ ਪਿੰਡ ਦੀ ਟੀਮ ਵੀ ਬਣੇ। ਹੈਂ? ਜੱਸਾ ਜੱਗੀ, ਉਹ ਵੀ ਓਪਨ ਦੇ ਮੈਚਾਂ ਵਿੱਚ ਖੇਲਦਾ। ਇਹ ਸੰਤੋਖ ਦੇ ਤਿਆਰ ਕੀਤੇ ਆ ਪਲੇਅਰ ਆ ਤੇ ਅਗਾਂਹ ਆਸ ਕਰਦੇ ਆ ਕਿ ਇੱਥੋਂ ਇਸ ਗਰਾਊਂਡ ਦੇ ਵਿੱਚੋਂ ਹੋਰ ਪਲੇਅਰ ਪੈਦਾ ਹੋਣ।
ਤੇ ਜੋ ਮਿਹਨਤ ਆ, ਉਹਦੇ ਨਾਲ ਕੋਈ ਨਹੀਂ ਹੈ ਹੋਰ ਚੀਜ਼। ਮਿਹਨਤ ਕਰੋ, ਖਾਓ ਪੀਓ ਚੰਗੇ ਤੇ ਦੂਜੇ ਕੰਮਾਂ ਤੋਂ ਬਚ ਕੇ ਸਾਰੇ ਜਿਹੜਾ ਤੁਸੀਂ ਦੂਜੇ ਮੁੰਡਿਆਂ ਲਈ, ਨਿਆਣਿਆਂ ਲਈ ਵੀ ਉਦਾਹਰਨ ਬਣੋ ਵੀ ਤੁਹਾਡੇ ਮਗਰ ਲੱਗ ਕੇ ਉਹ ਵੀ ਖੇਲਣ। ਮੈਂ ਤਾਂ ਇਹੀ ਕਹੂੰਗਾ, ਤੁਸੀਂ ਮਿਹਨਤ ਕਰੋ ਤੇ ਤਕੜੇ ਹੋਵੋ।
ਬੈਠੇ ਆ, ਦੇਖ ਕੇ ਦਿਲ ਬਹੁਤ ਖੁਸ਼ ਹੁੰਦਾ ਤੇ ਮੇਰੇ ਤਾਂ ਬੱਚਿਆਂ ਵਰਗੇ ਆ। ਮੈਂ ਇਹਨਾਂ ਨੂੰ ਇੱਕੋ ਇੱਕ ਗੱਲ ਦੱਸੂੰਗਾ ਵੀ ਜਿੰਨੀ ਤੁਸੀਂ ਮਿਹਨਤ, ਐਜ਼ ਏ ਸਪੋਰਟਸਮੈਨ ਖੇਲਣਾ, ਜੇ ਕੋਈ ਤੁਹਾਡੇ ਨਾਲੋਂ ਮੁੰਡਾ ਕੋਈ ਤਕੜਾ ਹੈ, ਉਹਦੇ ਸੱਟ ਮਾਰਨ ਦੀ ਕੋਸ਼ਿਸ਼ ਨਹੀਂ ਕਰਨੀ। ਆਪ ਤਕੜੇ ਹੋ ਕੇ ਖੇਲੋ। ਔਰ ਜਿੱਤਣ ਹਾਰਨ ਦੇ ਵਿੱਚ ਜਿਸ ਵੇਲੇ ਕੋਈ ਬੰਦਾ ਕੋਈ ਵੀ ਖੇਲਦਾ ਆ, ਜਿੱਤ ਵੀ ਸਕਦਾ, ਹਾਰ ਵੀ ਸਕਦਾ। ਉਹ ਦਿਲ ਵਿੱਚ ਇਹ ਰੱਖ ਕੇ ਨਾ ਖੇਲੋ, ਹਾਏ ਮੈਂ ਹਾਰ ਗਿਆ, ਨੈਵਰ ਮਾਈਂਡ ਆ। ਕਈ ਵਾਰੀ ਇਸ ਤਰ੍ਹਾਂ ਹੁੰਦੀ ਆ ਕਿ ਮੂਹਰੇ ਬੰਦਾ ਬਹੁਤ ਤਕੜਾ ਹੁੰਦਾ, ਉਹਦੀ ਵੱਲ ਦੇਖ ਕੇ ਡਰੋ ਨਾ, ਤੁਹਾਨੂੰ ਘਰ ਨੂੰ ਨਹੀਂ ਕੋਈ ਲਿਜਾਣ ਲੱਗਾ, ਇੱਥੇ ਹੀ ਆ, ਪੁਆਇੰਟ ਲੈ ਜੂ ਲੈ ਜਾਵੇ, ਬੜਾ ਹੌਸਲਾ ਰੱਖ ਕੇ ਖੇਲੋ। ਔਰ ਮੇਰੀ ਆਸ ਇਹੀ ਆ ਕਿ ਸਾਡੇ ਪਿੰਡ ਦੀ ਟੀਮ, ਅੱਗੇ ਪਿੰਡ ਦੀ ਟੀਮ ਦੇ ਵਿੱਚ, ਰੁੜਕੇ ਦੇ ਵਿੱਚ ਇੱਕ ਬੰਦਾ ਅਸੀਂ ਬਾਹਰੋਂ ਖਿਲਾਉਂਦੇ ਹੁੰਦੇ ਸੀ, ਡਿਸਟ੍ਰਿਕਟ ਜਲੰਧਰ ਦੀ ਸਾਰੀ ਟੀਮ ਸਾਡੇ ਆਪਣੇ ਰੁੜਕੇ ਦੀ ਸੀ। ਔਰ ਰੁੜਕੇ ਦਾ ਨਾਂ ਸੁਣ ਕੇ ਕਈ ਮੋਹਰਲੀਆਂ ਟੀਮਾਂ ਆਉਂਦੀਆਂ ਨਾ, ਅਸੀਂ ਕਹਿਣਾ ਕੀ ਉਹਨਾਂ ਤੋਂ ਕੁੱਟ ਖਾਣੀ ਆ। ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ, ਰਿਕੁਐਸਟ ਆ ਵੀ ਤੁਸੀਂ ਪਿਆਰ ਨਾਲ ਖੇਲਣਾ, ਮਿਹਨਤ ਕਰੋ ਦੱਬ ਕੇ, ਕੋਈ ਨਸ਼ੇਬਾਜ਼ੀ ਨਹੀਂ। ਅੱਜ ਕੱਲ੍ਹ ਜੋ ਚੱਲਦਾ ਕੰਮ, ਨਸ਼ੇ ਟੀਕੇ ਲਾ ਕੇ ਖੇਲਦੇ ਆ, ਉਹ ਮੁੰਡਾ ਜਿਹੜਾ ਵੀ ਟੀਕੇ ਲਾਉਂਦਾ ਜਾਂ ਨਸ਼ੇ ਦੇ ਆਸਰੇ ਖੇਲਦਾ, ਉਹ 4 ਜਾਂ 5 ਸਾਲ ਤੋਂ ਵੱਧ ਨਹੀਂ ਖੇਲ ਸਕਦਾ, ਸ਼ਰਤ ਆ ਮੇਰੀ। ਤੁਸੀਂ ਆਪਣੇ ਖਾਓ, ਪੀਓ, ਚੰਗਾ ਕਰੋ, ਨਸ਼ੇ ਦੇ ਲਾਗੇ ਨਾ ਜਾਇਓ। ਮੇਰੇ ਤੇ ਇਹੀ ਬੇਨਤੀ ਆ ਕਿ ਪਿਆਰ ਨਾਲ ਖੇਲੋ, ਐਜ਼ ਏ ਸਪੋਰਟਸਮੈਨ ਖੇਲੋ, ਨਾ ਕਿ ਐਜ਼ ਏ ਕਿਸੇ ਨਾਲ ਜੈਲਸ ਖੇਲੋ। ਜੇ ਹਾਰ ਵੀ ਜਾਓ, ਨੈਵਰ ਮਾਈਂਡ ਹੈ, ਤਾਂ ਦੂਸਰੀ ਵਾਰ ਫੇਰ ਖੇਲ ਜਾਤੇ ਹੋਗੇ। ਓਕੇ।